ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਜੀ, 8:46 ਤੇ ਸਰਪੰਚ ਡੇਅਰੀ ਤੋਂ ਦੁੱਧ ਲਿਆ ਸੀਗਾ। ਅੱਜ ਸਵੇਰ ਦੀ ਗੱਲ ਹੈ ਜੀ, ਕੋਈ 2.5 ਲੀਟਰ ਦੇ 100 ਰੁਪਏ ਦਾ ਦੁੱਧ ਲਿਆ 2.5 ਲੀਟਰ। ਤੇ ਜਾਂਦੇ ਹੀ ਗਰਮ ਕੀਤਾ ਕਿ ਲਾਈਟ ਵਗੈਰਾ ਬੰਦ ਹੋ ਜਾਂਦੀ ਪਿੰਡਾਂ ਦੇ ਵਿੱਚ, ਤੁਹਾਨੂੰ ਪਤਾ ਜੀ ਵਾਢੀ ਦੇ ਦਿਨ ਚੱਲ ਰਹੇ ਆ। ਤੇ ਆਹ ਕੁਝ ਹੋਇਆ ਜੀ ਕੁਝ 20 ਮਿੰਟਾਂ ਦੇ ਵਿੱਚ ਵਿੱਚ। ਇਹ ਕੀ ਵੇਚ ਰਹੇ ਆ? ਕਿਉਂ ਨਹੀਂ ਇਹਨਾਂ ਦੇ ਧਿਆਨ ਦਿੱਤਾ ਜਾ ਰਿਹਾ? ਪ੍ਰਸ਼ਾਸਨ ਕਿੱਥੇ ਹੈ ਜੀ?
ਇੱਕ ਮਿੰਟ, ਇੱਕ ਮਿੰਟ, ਉਹ ਇੱਕ ਮਿੰਟ ਖਲੋ ਜਾ।
ਇਹ ਭਾਂਡੇ 'ਚ ਦੁੱਧ ਜਿਹੜਾ ਦਿੱਤਾ, ਕਿੰਨੇ ਕੁ ਜਣੇ ਲੈ ਗਏ ਆ?
ਘੱਟੋ ਘੱਟ 50 ਜਣੇ।
50 ਜਣੇ। ਉਹਨਾਂ ਵਿੱਚੋਂ ਦੁੱਧ ਕੌਣ ਵਾਪਸ ਲੈ ਕੇ ਆਇਆ?
ਕੋਈ ਵੀ ਨਹੀਂ, ਇੱਕ ਇਕੱਲਾ ਬੰਦਾ ਹੈ। ਸਵੇਰੇ 8 ਵਜੇ ਦੁੱਧ ਖੜਿਆ ਵਾ, ਜਾ ਕੇ ਭਾਂਡਾ ਬੰਦ ਰੱਖ ਛੱਡਿਆ ਵਾ। 10:30, 10 ਵੱਜ ਕੇ 40 ਮਿੰਟ ਦੇ ਨਾਲ ਕੈਮਰੇ ਆ, 10 ਵਜੇ 40 ਮਿੰਟ ਤੇ ਵਾਪਸ ਆਉਂਦਾ ਹੈ। ਤੇ 2.5 ਘੰਟੇ ਦੇ ਵਿੱਚ ਦੁੱਧ ਖਰਾਬ ਨਹੀਂ ਹੁੰਦਾ ਗਰਮੀ?
ਮਤਲਬ ਕਿ ਤੁਸੀਂ ਕਿਹਾ ਇਹਨਾਂ ਨੂੰ ਕਿ ਪੈਸੇ ਲੈ ਲਓ ਜਾਂ
ਭਾਜੀ, ਮੈਂ ਪੈਸੇ ਖਾਣੇ, ਪੈਸੇ ਲੈ ਲਓ, ਜੇ ਕੋਈ ਲੱਗਦਾ ਹੀ ਤੁਸੀਂ ਦੁੱਧ ਖਾਣਾ ਦੁੱਧ ਲੈ ਜਾਓ, ਕੋਈ ਗੱਲ ਹੀ ਨਹੀਂ। ਆਂਦੇ ਨਹੀਂ ਹੈ ਭਾਈ, ਤੁਹਾਡੇ ਤੇ ਧਰਨਾ ਮਾਰਨਾ ਪਵੇਗਾ ਗਾੜੀ। ਮੈਂ ਤੁਹਾਡੀ ਮਰਜ਼ੀ ਹੈ ਯਾਰ, ਤੁਹਾਨੂੰ ਮੈਂ ਤੇ ਸੋਲੂਸ਼ਨ ਕੱਢ ਸਕਦਾ, ਪੈਸੇ ਖਾਣੇ ਤਾਂ ਦੁੱਧ ਘਰਾਂ 'ਚ ਆਉਂਦਾ, ਇਹ ਘਰ ਦਾ ਰਲਿਆ ਵੀ ਉਹ ਮਾੜਾ ਮੋਟਾ, ਇਹ ਕਰਨ ਰਾਤ ਦਾ ਪਾਤਾ, ਉਹਦੇ ਘਰ ਵਾਲੇ ਦਾ ਦੁੱਧ ਹੈ। ਮੈਂ ਘਰੇ ਇੱਥੇ ਤਿਆਰ ਕਰਦੇ ਨਹੀਂ, ਉੱਥੇ ਦੁੱਧ ਆਇਆ ਘੰਟੇ ਤੋਂ ਉੱਥੋਂ ਪਾਤਾ।
ਮਤਲਬ ਕਿ ਦੁੱਧ ਇਹ ਹੋਰ ਵੀ ਲੋਕੀ ਲੈ ਕੇ ਕੋਈ ਵਾਪਸ ਨਹੀਂ ਆਇਆ?
ਕੋਈ ਵਾਪਸ ਨਹੀਂ ਆਇਆ। ਇਸ ਦੁੱਧ ਦੇ ਵਿੱਚੋਂ ਘੱਟੋ ਘੱਟ 40 ਜਣਿਆਂ ਦੁੱਧ ਖੜਿਆ ਹੋਊ।
ਕੀ ਭਾਅ ਦਿੱਤਾ ਦੁੱਧ ਤੁਸੀਂ ਇਹਨਾਂ ਨੂੰ?
ਗਾਂ ਦਾ ਦੁੱਧ ਖੜਿਆ ਸੀ 40 ਰੁਪਏ ਹਜ਼ਾਰ।
40 ਰੁਪਏ। ਤਰਨਤਾਰਨ ਸਰਪੰਚ ਦੀ ਡੇਅਰੀ, ਜਿੱਥੇ ਕਿ ਲੋਕ ਦੁੱਧ ਕਾਫੀ ਲੋਕ ਲੈਣ ਆਉਂਦੇ ਨੇ, ਕੋਈ 60 ਰੁਪਏ, ਕੋਈ 70 ਰੁਪਏ, ਕੋਈ 40 ਰੁਪਏ। ਪਰ ਅੱਜ ਵੇਖਣ ਨੂੰ ਮਿਲ ਰਿਹਾ ਹੈ ਕਿ ਕੋਈ ਇੱਥੇ ਦੁੱਧ ਲਿਆ ਸੀ ਜਿਹੜਾ ਕਿ 2.5 ਕਿਲੋ, ਉਹ ਦੁੱਧ ਦੇ ਵਿੱਚ ਵੇਖਣ ਨੂੰ ਮਿਲਿਆ ਕਿ ਦੁੱਧ ਜਿਹੜਾ ਵਾ ਸਾਰੇ ਦਾ ਸਾਰਾ ਖਰਾਬ। ਉਹਨਾਂ ਦਾ ਮੰਨਣਾ ਕਿ ਇਹ ਦੁੱਧ ਵਿੱਚ ਕੈਮੀਕਲ ਹੋ ਸਕਦਾ ਹੈ। ਡੇਅਰੀ ਵੱਲੋਂ ਇਹ ਦੱਸਿਆ ਗਿਆ ਸੀ ਕਿ ਤੁਹਾਨੂੰ ਪੈਸੇ ਦੇ ਦਿੰਦੇ ਆ, ਤੁਹਾਨੂੰ ਦੁੱਧ ਦੇ ਦਿੰਦੇ ਆ ਤੇ ਖੱਪ ਨਾ ਪਾਈ ਜਾਵੇ, ਪਰ ਉਹਨਾਂ ਦਾ ਮੰਨਣਾ ਹੈ ਕਿ ਇਹ ਅਸੀਂ ਇਕੱਲੇ ਨਹੀਂ, ਬੜੀ ਦੁਨੀਆ ਪੀਂਦੀ ਹੈ, ਹੋਰ ਵੀ ਕਿਸੇ ਦਾ ਨੁਕਸਾਨ ਹੋ ਸਕਦਾ ਹੈ, ਕਿ ਅਸੀਂ ਚਾਹੁੰਦੇ ਹਾਂ ਕਿ ਇਸ ਸਰਪੰਚ ਡੇਅਰੀ ਦੇ ਜਿਹੜਾ ਸਰਕਾਰੀ ਅਫਸਰ ਆਉਣ, ਸੈਂਪਲ ਲੈਣ, ਚੈੱਕ ਕਰੇ, ਤਾਂ ਕਿ ਦੂਸਰੇ ਵੀ ਜਿਹੜੇ ਆ ਬਚ ਸਕਣ। ਸੋ ਇਹ ਡੇਅਰੀ ਸੀ ਜਿੱਥੇ ਕਿ ਇਹ ਦੁੱਧ ਲੈਣ ਵਾਸਤੇ ਆਏ ਨੇ ਔਰ ਦੁੱਧ ਇੱਥੋਂ ਲਿਆ ਗਿਆ। ਸਾਡੇ ਨਾਲ ਹੀ ਹੈਗੇ ਨੇ। ਅਸੀਂ ਤੁਹਾਨੂੰ ਦਿਖਾਉਣਾ ਵੀ ਚਾਹੁੰਦੇ ਤਸਵੀਰਾਂ ਜਰੀਏ ਕਿ ਇਹ ਉਹ ਦੁੱਧ ਸੀ। ਇਹ ਦੇਖ ਸਕਦੇ ਜੋ ਕਿ ਉਹਦੇ ਹਾਲਾਤ ਜਿਹੜੇ ਆ ਦਿਖਾ ਰਹੇ ਨੇ ਖੁਦ ਕਿ ਇਹ ਕੀ ਬਣ ਚੁੱਕਾ ਵਾ। ਇਹ ਦੇਖ ਸਕਦੇ ਜੋ ਕਿ ਕਹਿੰਦੇ ਕਿ ਤਾਜ਼ਾ ਦੁੱਧ ਤੇ ਲਿਆ ਸੀ ਪਰ ਠੰਡਾ ਬਹੁਤ ਸੀ। ਜਦੋਂ ਜਾ ਕੇ ਘਰ ਉਬਾਲਾ ਹੀ ਦਿੱਤਾ ਜੇ ਤਾਂ ਦੁੱਧ ਸਾਰੇ ਦਾ ਸਾਰਾ ਜਿਹੜਾ ਵਾ, ਉਹਨਾਂ ਦਾ ਮੰਨਣਾ ਇਹ ਖਰਾਬ ਹੋ ਚੁੱਕਾ ਹੈ। ਤਾਂ ਇਸ ਲਈ ਇਹਨਾਂ ਨੇ ਇਹ ਅਫਸਰਾਂ ਕੋਲ ਵੀ ਪਹੁੰਚੇ ਨੇ, ਉੱਥੇ ਵੀ ਦਿਖਾਇਆ ਜਾ ਕੇ, ਤਾਂ ਉਹਨਾਂ ਦਾ ਮੰਨਣਾ ਹੈ ਕਿ ਇਸ ਡੇਅਰੀ ਦੇ ਉੱਪਰ ਅਸੀਂ ਪੂਰੀ ਤਰ੍ਹਾਂ ਜਾਂਚ ਕਰਾਂਗੇ। ਇਹ ਸਰ, ਕਿਸ ਤਰ੍ਹਾਂ ਦਾ ਦੁੱਧ ਹੈ, ਕੀ ਚੀਜ਼ਾਂ ਦਿਖਾ ਰਹੇ ਜੋ?
ਵੇਖੋ ਜੀ, ਜਿਹੜਾ ਦੁੱਧ ਆ ਇਹ ਸਰਪੰਚ ਡੇਅਰੀ ਤੋਂ ਗਿਆ। ਇਹਦੇ ਹੁਣ ਇਹ ਜਵਾਬ ਦੇਣਗੇ ਨਾ ਵੀ ਇਹਦੇ ਵਿੱਚ ਕੀ ਮਿਲਾਇਆ ਹੋਇਆ।
ਪਰ ਉਹਨਾਂ ਦਾ ਮੰਨਣਾ ਵਾ ਕਿ ਇਹ ਦੁੱਧ ਅਸੀਂ ਤੇ ਜਿਵੇਂ ਕਿ ਹੋਰ 40-50 ਲੋਕ ਲੈ ਗਏ, ਕੋਈ ਵਾਪਸ ਨਹੀਂ ਆਇਆ, ਤੁਸੀਂ ਆਏ ਤਾਂ ਉਹ ਵੀ 8 ਵਜੇ ਇੱਕ ਦੁੱਧ ਖੜਿਆ ਤੇ 10:30 ਵਜੇ ਆ ਰਹੇ।
ਦੇਖੋ ਜੀ, ਪਿੰਡਾਂ ਦੇ ਵਿੱਚ ਤਕਰੀਬਨ 9, 9:30 ਵਜੇ ਲਾਈਟ ਬੰਦ ਹੋ ਜਾਂਦੀ ਹੈ। ਪਰਿਵਾਰ ਨੇ ਸੋਚਿਆ ਕਿ ਦੁੱਧ ਗਰਮ ਕਰ ਲਈਏ। ਮੈਂ ਇੱਥੋਂ 8:46 ਤੋਂ ਨਿਕਲਿਆ, ਮੇਰੇ ਕੋਲ ਟਾਈਮ ਨੋਟ ਹੈਗਾ ਸਾਰਾ। 8:46 ਤੋਂ ਮੈਂ ਨਿਕਲਿਆ ਇੱਥੋਂ ਤੇ ਜਦੋਂ ਜਾ ਕੇ ਦੁੱਧ ਗਰਮ ਕੀਤਾ ਤੇ ਆਹ ਕੁਝ ਨਿਕਲਿਆ ਜੀ ਇਹਦੇ ਵਿੱਚ।
ਤੁਹਾਡਾ ਮੰਨਣਾ ਕਿ ਇਹ ਕੈਮੀਕਲ ਦੁੱਧ ਵਾ?
ਹੋ ਸਕਦਾ ਜੀ, ਤੁਹਾਡੇ ਸਾਹਮਣੇ ਹੀ ਆ, ਕੈਮੀਕਲ ਵੀ ਹੋ ਸਕਦਾ, ਕੋਈ ਪਾਊਡਰ ਵੀ ਮਿਲਾਇਆ ਜਾ ਸਕਦਾ।
ਅੱਛਾ।
ਹਾਂਜੀ।
ਕੀ ਤੁਸੀਂ ਚਾਹੁੰਦੇ ਜੋ?
ਅਸੀਂ ਚਾਹੁੰਦੇ ਕਿ ਇਹਨਾਂ ਦੇ ਪੁੱਛਗਿੱਛ ਕੀਤੀ ਜਾਵੇ, ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ, ਪ੍ਰਸ਼ਾਸਨ ਇਹਨਾਂ ਦੇ ਧਿਆਨ ਦੇਵੇ ਥੋੜਾ ਜਿਹਾ।
ਪਰ ਉਹ ਕਹਿੰਦੇ ਕਿ ਅਸੀਂ ਤੁਹਾਨੂੰ ਦੁੱਧ ਦੇ ਦਿੰਦੇ ਹਾਂ, ਤੁਹਾਨੂੰ ਪੈਸੇ ਦੇ ਦਿੰਦੇ ਹਾਂ, ਕਿ ਜਿਹੜੀ ਚੀਜ਼ ਆ ਬਾਕੀ ਨਹੀਂ ਲੋਕ ਆਏ, ਤੁਸੀਂ ਇਕੱਲੇ ਆਏ ਜੋ।
ਜਦੋਂ ਫਾਲਟ ਹੀ ਸਾਡੇ ਕੋਲ ਚੀਜ਼ ਦਾ ਨਿਕਲਿਆ ਤੇ ਫਿਰ ਅਸੀਂ ਆਉਣਾ ਸੀ।
ਤਾਂ ਇੱਕ ਭਾਂਡੇ ਵਿੱਚ ਦੁੱਧ ਬਾਕੀ ਨਹੀਂ ਆਏ?
ਹਾਂਜੀ।
ਇੱਕ ਭਾਂਡੇ ਵਿੱਚ ਦੁੱਧ ਦਿੱਤਾ, ਬਾਕੀ ਲੋਕ ਨਹੀਂ ਆਏ।
ਉਹ ਹੋ ਸਕਦਾ ਕਿਸੇ ਨੂੰ ਤਾਜ਼ਾ ਮਿਲਿਆ ਹੋਵੇ ਦੁੱਧ। ਵੇਖੋ ਜੀ, ਹੋ ਸਕਦਾ ਕਿਸੇ ਨੂੰ ਭਾਂਡੇ ਤਾਜ਼ੇ ਦਾ ਮਿਲਿਆ ਹੋਵੇ, ਕੈਨ ਪਏ ਇਹਨਾਂ ਕੋਲ। ਮੈਨੂੰ ਇਹਨਾਂ ਨੇ ਕੈਂਡੀ 'ਚੋਂ ਪਾ ਕੇ ਦਿੱਤਾ ਦੁੱਧ।
ਕੈਂਡੀ ਚੋਂ ਪਾ ਕੇ?
ਕੈਂਡੀ 'ਚੋਂ ਪਾ ਕੇ ਦਿੱਤਾ। ਦੁੱਧ ਬਹੁਤ ਠੰਡਾ ਸੀਗਾ।
ਓਕੇ।
ਜਦੋਂ ਜਾ ਕੇ ਗਰਮ ਕੀਤਾ ਤੇ ਗਰਮੀ ਕੁਝ 5-7 ਮਿੰਟਾਂ ਬਾਅਦ ਕੀਤਾ ਗਰਮ, ਕਿਉਂਕਿ ਮੈਂ ਰੋਟੀ ਖਾ ਰਿਹਾ ਸੀ, ਘਰ ਦੇ ਮੈਨੂੰ ਰੋਟੀ ਫੜਾ ਰਹੇ ਸੀ, ਕਹਿੰਦੇ ਰੋਟੀ ਖਾ ਲਓ ਫਿਰ ਦੁੱਧ ਗਰਮ ਕਰਦੇ ਹਾਂ, ਤੁਸੀਂ ਰੋਟੀ ਪਾਣੀ ਤੁਹਾਨੂੰ ਫੜਾ ਦਿੰਦੇ ਹਾਂ। ਜਦੋਂ ਦੁੱਧ ਗਰਮ ਕੀਤਾ ਤੇ ਫਿਰ ਆਹ ਕੁਝ ਹੋਇਆ ਜੀ।
ਸੋ ਵੇਖ ਸਕਦੇ ਤਸਵੀਰਾਂ ਜਰੀਏ ਕਿ ਜਿਹੜਾ ਵਾ ਕਿ ਕਹਿੰਦੇ ਕਿ ਕੈਮੀਕਲ ਹੋ ਸਕਦਾ ਵਾ, ਪਾਊਡਰ ਹੋ ਸਕਦਾ ਵਾ, ਔਰ ਇੰਨਾ ਜ਼ਿਆਦਾ ਠੰਡਾ ਦੁੱਧ ਸੀ ਕਿ ਜਦੋਂ ਜਾ ਕੇ 5-10 ਮਿੰਟਾਂ ਬਾਅਦ ਹੀ ਗਰਮ ਕੀਤਾ ਤਾਂ ਇਸ ਦੇ ਵਿੱਚ ਵੇਖਣ ਨੂੰ ਮਿਲਿਆ ਕਿ ਇਹ ਚੀਜ਼ਾਂ ਜਿਹੜੀਆਂ ਨੇ ਉਹ ਕਹਿੰਦੇ ਕਿ ਨਜ਼ਰ ਆਈਆਂ ਨੇ। ਪਰ ਵੇਖਣਾ ਹੈ ਕਿ ਤਰਨਤਾਰਨ ਜਿਹੜਾ ਸਿਹਤ ਵਿਭਾਗ ਹੈ ਉਹ ਕਿਸ ਤਰ੍ਹਾਂ ਦੀ ਕਾਰਵਾਈ ਕਰਦਾ ਹੈ, ਕਿਸ ਤਰ੍ਹਾਂ ਦੇ ਸੈਂਪਲ ਜਿਹੜੇ ਇੱਥੋਂ ਖੜਦੇ ਨੇ ਤਾਂ ਕਿ ਜਿਹੜਾ ਲੋਕਾਂ ਨੂੰ ਦੁੱਧ ਸਹੀ ਜਿਹੜਾ ਮਿਲ ਸਕੇ, ਕਿਉਂਕਿ ਸਿਹਤ ਦੇ ਨਾਲ ਖਿਲਵਾੜ ਜਿਹੜਾ ਵਾ ਉਹ ਬਹੁਤ ਹੀ ਮਾੜਾ ਹੈ। ਪਰ ਵੇਖਣਾ ਹੈ ਕਿ ਕਿੰਨੀ ਜਲਦੀ ਜਿਹੜਾ ਵਾ ਹੋਰ ਵੀ ਡੇਅਰੀਆਂ ਜਿਹੜੀਆਂ ਚੈੱਕ ਕੀਤੀਆਂ ਜਾਣ ਤਾਂ ਕਿ ਜਿਹੜੀਆਂ ਇਹ ਚੀਜ਼ਾਂ ਤੋਂ ਸਾਵਧਾਨੀ ਵਰਤੀ ਜਾ ਸਕੇ। ਕੈਮਰਾਮੈਨ ਵੀਕੇ ਭਾਰਗਵ ਦੇ ਨਾਲ ਰਿਪੋਰਟਰ ਵਿਜੇ ਕੁਮਾਰ, Pro Channel 2, Tarn Taran.